ਹੋ ਸਮੇਂ ਨੇ ਸਿਹਰਾ ਬੰਨਿਆ ਏ,
ਹੋਣੀ ਨੇ ਫੜਾਏ ਪੱਲੇ।
ਹੋ ਜੱਗ ਘੋੜੀਆਂ ਗਾਉਂਦਾ ਏ, ਹਾਏ।
ਗੱਭਰੂ ਮੌਤ ਵਿਆਹੁਣ ਨੂੰ ਚੱਲੇ।
ਮਸ਼ਹੂਰ ਤਾਂ ਹਰ ਕੋਈ ਹੋ ਜਾਂਦਾ ਏ, ਵਿਰਲੇ ਨੂੰ ਮਹਾਨ ਕਹਿੰਦੇ। ਜੋ ਜਵਾਨੀ ਵਿੱਚ ਸ਼ਹੀਦ ਹੁੰਦੇ ਨੇ, ਸਦੀਆਂ ਤੀਕ ਆਏ ਪਰੌਲ ਤੇ ਸਾਧ ਪਖੰਡੀ, ਸਜ਼ਾਵਾਂ ਕੱਟ ਕੇ ਵੀ ਸਿੰਘ ਬੰਦੀ।
ਜਵਾਨ ਰਹਿੰਦੇ।
ਆਏ ਪਰੌਲ ਤੇ ਸਾਧ ਪਖੰਡੀ, ਸਜ਼ਾਵਾਂ ਕੱਟ ਕੇ ਵੀ ਸਿੰਘ ਬੰਦੀ। ਭਦੌੜ ਵਾਲਿਆ ਅਰਜਣਾ, ਸਰਕਾਰ ਸਾਜ਼ਿਸ਼ਾਂ ਕਰਦੀ ਸੂਰਮੇ ਆਉਣ ਤਰੀਕਾਂ ਤੇ। ਦੁਨੀਆ ਦਰਸ਼ਨ ਕਰਦੀ ਸੂਰਮੇ ਆਉਣ ਤਰੀਕਾਂ ਤੇ, ਦੁਨੀਆ ਦਰਸ਼ਨ ਕਰਦੀ ਹੋ।